ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਵਿਪਨਜੀਤ Singh ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Wikipedia ਤੇ। ਤੇ ਅੱਜ ਹੈ 4 ਫ਼ਰਵਰੀ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਇਤਿਹਾਸ ਵਿੱਚ 4 ਫ਼ਰਵਰੀ ਵਾਲੇ ਦਿਨ ਵਾਪਰੀਆਂ ਕੁਝ ਮਹੱਤਵਪੂਰਨ ਘਟਨਾਵਾਂ ਦੇ ਬਾਰੇ। ਇੱਥੇ ਪਹਿਲੀ ਘਟਨਾ 4 ਫ਼ਰਵਰੀ 1765 ਦੀ ਹੈ। ਇਸ ਦਿਨ ਸਿੱਖ ਫੌਜਾਂ ਅਤੇ ਨਜੀਬ ਅਬਦੁੱਲਾ ਦੀਆਂ ਫੌਜਾਂ ਦੇ ਵਿਚਕਾਰ ਲੜਾਈ ਹੋਈ। ਰਾਜਸਥਾਨ ਦੇ ਭਰਤਪੁਰ ਰਿਆਸਤ ਦੇ ਰਾਜੇ ਸੂਰੀਮਲ ਨੂੰ ਘੇਰ ਕੇ ਮੁਹੰਮਦ ਖਾਨ ਬਲੋਚੀ ਦੀਆਂ ਫੌਜਾਂ ਨੇ ਕਤਲ ਕਰ ਦਿੱਤਾ ਸੀ। ਸੂਰੀਮਲ ਦੇ ਪੁੱਤਰ ਜਵਾਹਰ Singh ਨੇ ਮਰਹੱਟਿਆਂ ਅਤੇ ਸਿੱਖ ਸਰਦਾਰਾਂ ਨਾਲ ਰਾਬਤਾ ਕੀਤਾ ਅਤੇ ਮਦਦ ਦੀ ਗੁਹਾਰ ਲਗਾਈ। 9 ਜਨਵਰੀ 1765 ਨੂੰ ਸਿੱਖ ਫੌਜਾਂ ਦਿੱਲੀ ਪਹੁੰਚ ਗਈਆਂ, ਪਰ ਜਵਾਹਰ Singh ਨੇ ਨਜੀਬ ਅਬਦੁੱਲਾ ਨਾਲ ਆਪ ਹੀ ਸਿੱਧਾ ਸਮਝੌਤਾ ਕਰ ਲਿਆ ਸੀ। ਉਸਨੇ ਆਪਣੇ ਪਿਤਾ ਦੇ ਕਤਲ ਦੇ ਬਾਵਜੂਦ ਵੀ ਨਜੀਬ ਅਬਦੁੱਲਾ ਦੇ ਨਾਲ ਸਮਝੌਤਾ ਕਰ ਲਿਆ ਸੀ। ਹਾਲਾਂਕਿ ਉਸਨੇ ਸਿੱਖ ਫੌਜਾਂ ਤੋਂ ਮਦਦ ਮੰਗੀ ਸੀ ਅਤੇ ਸਿੱਖ ਉਸਦੀ ਮਦਦ ਕਰਨ ਲਈ ਤਿਆਰ ਵੀ ਹੋ ਗਏ ਸਨ। ਸਿੱਖ ਫੌਜ ਦਿੱਲੀ ਪਹੁੰਚ ਗਈ ਸੀ ਅਤੇ ਇਸ ਲਈ ਉਹ ਹੁਣ ਖਾਲੀ ਵਾਪਸ ਨਹੀਂ ਜਾਣਾ ਚਾਹੁੰਦੇ ਸਨ। ਇਸ ਕਾਰਨ ਉਹਨਾਂ ਨੇ ਲਾਲ ਕਿਲ੍ਹੇ ਨੂੰ ਘੇਰਾ ਪਾ ਲਿਆ। ਨਜੀਬ ਅਬਦੁੱਲਾ ਪਹਿਲਾਂ ਸਿੱਖਾਂ ਤੋਂ ਕਈ ਵਾਰ ਹਾਰ ਚੁੱਕਿਆ ਸੀ, ਇਸ ਲਈ ਉਹ ਸਿੱਖਾਂ ਦਾ ਸਾਹਮਣਾ ਕਰਨ ਤੋਂ ਡਰਦਾ ਸੀ। ਇਸ ਲਈ ਉਸਨੇ ਆਪਣੇ ਆਪ ਨੂੰ ਲਾਲ ਕਿਲ੍ਹੇ ਦੇ ਅੰਦਰ ਬੰਦ ਕਰ ਲਿਆ। ਸਿੱਖ ਫੌਜਾਂ ਨੇ ਕਈ ਦਿਨਾਂ ਤੱਕ ਲਾਲ ਕਿਲ੍ਹੇ ਨੂੰ ਘੇਰਾ ਪਾਈ ਰੱਖਿਆ, ਪਰ ਉਹ ਬਾਹਰ ਨਾ ਨਿਕਲਿਆ। ਆਖਰ 4 ਫ਼ਰਵਰੀ ਨੂੰ ਸਿੱਖ ਫੌਜਾਂ ਨੇ ਉੱਥੋਂ ਵਾਪਸੀ ਕਰ ਲਈ ਅਤੇ ਵਾਪਸੀ ਦੇ ਦੌਰਾਨ ਨਜੀਬ ਅਬਦੁੱਲਾ ਦੀ ਫੌਜ ਦਾ ਸਿੱਖਾਂ ਦੇ ਨਾਲ ਟਕਰਾਅ ਹੋ ਗਿਆ। ਨਜੀਬ ਅਬਦੁੱਲਾ ਦੀ ਫੌਜ ਅਤੇ ਸਿੱਖਾਂ ਦੇ ਵਿਚਕਾਰ ਦਿੱਲੀ ਦੇ ਸਬਜ਼ੀ ਮੰਡੀ ਇਲਾਕੇ ਦੇ ਕੋਲ ਲੜਾਈ ਹੋਈ ਅਤੇ ਮੁਗਲ ਫੌਜਾਂ ਦੇ ਕੋਲ ਕਾਫੀ ਜ਼ਿਆਦਾ ਹਥਿਆਰ ਵੀ ਸਨ। ਬਾਵਜੂਦ ਇਸ ਦੇ ਉਹ ਹਾਰ ਗਏ ਅਤੇ ਮੈਦਾਨ ਛੱਡ ਕੇ ਭੱਜ ਗਏ। ਇਸ ਤਰ੍ਹਾਂ 4 ਜਨਵਰੀ 1765 ਨੂੰ ਨਜੀਬ ਅਬਦੁੱਲਾ ਦੀ ਫੌਜ ਅਤੇ ਸਿੱਖਾਂ ਦੇ ਵਿਚਕਾਰ ਦਿੱਲੀ ਦੇ ਸਬਜ਼ੀ ਮੰਡੀ ਇਲਾਕੇ ਦੇ ਵਿਚਕਾਰ ਲੜਾਈ ਹੋਈ। 4 February 1918 ਦੀ ਬਹੁਤ ਹੀ ਅਹਿਮ ਘਟਨਾ ਹੈ। ਇਸ ਸਮੇਂ ਅੰਗਰੇਜ਼ਾਂ ਨੇ ਭਾਰਤ ਵਿੱਚ ਵੀ ਮਿਊਨਿਸਪਲ ਕਮੇਟੀਆਂ ਬਣਾ ਦਿੱਤੀਆਂ ਸਨ ਅਤੇ ਮਿਊਨਿਸਪਲ ਕਮੇਟੀ ਅੰਮ੍ਰਿਤਸਰ ਨੇ ਇਹ ਫੈਸਲਾ ਕੀਤਾ ਕਿ ਸਰੋਵਰ ਸੰਤੋਖਸਰ ਨੂੰ ਮਿੱਟੀ ਦੇ ਨਾਲ ਪੂਰ ਦਿੱਤਾ ਜਾਵੇ। ਇਸ ਦਾ ਮੁੱਖ ਕਾਰਨ ਇਹ ਸੀ ਕਿ ਇਸ ਦੇ ਵਿੱਚ ਬਹੁਤ ਜ਼ਿਆਦਾ ਗੰਦ ਮੰਦ ਆ ਰਿਹਾ ਸੀ ਅਤੇ ਲੋਕ ਗੰਦਾ ਪਾਣੀ ਸਰੋਵਰ ਦੇ ਵਿੱਚ ਪਾ ਰਹੇ ਸਨ ਅਤੇ ਗੱਡੀਆਂ ਵਗੈਰਾ ਨਾਲ ਵੀ ਸਰੋਵਰ ਦੇ ਵਿੱਚ ਬਹੁਤ ਜ਼ਿਆਦਾ ਗੰਦ ਜਾ ਰਿਹਾ ਸੀ ਅਤੇ ਸਫਾਈ ਦਾ ਕੋਈ ਖਾਸ ਪ੍ਰਬੰਧ ਨਹੀਂ ਸੀ। ਰੂੜ Singh ਸਰਪ੍ਰਸਤ ਸੀ ਅਤੇ ਉਸਦੀ ਜ਼ਿਆਦਾ ਚੱਲਦੀ ਨਹੀਂ ਸੀ ਅਤੇ ਨਾ ਹੀ ਉਹ ਜ਼ਿਆਦਾ ਦਿਲਚਸਪੀ ਲੈਂਦਾ ਸੀ। ਹਾਲਤ ਤਾਂ ਅੰਮ੍ਰਿਤਸਰ ਅਤੇ ਤਰਨਤਾਰਨ ਸਾਹਿਬ ਦੀ ਵੀ ਮਾੜੀ ਸੀ, ਪਰ ਸਰੋਵਰ ਸੰਤੋਖਸਰ ਦੀ ਹਾਲਤ ਬਹੁਤ ਹੀ ਜ਼ਿਆਦਾ ਮਾੜੀ। ਪਹਿਲਾਂ ਦਿੱਲੀ ਵਿੱਚ 1914 ਵਿੱਚ ਕੰਧ ਢਾਉਣ ਦੇ ਮਾਮਲੇ ਨੂੰ ਹੋਏ ਐਜੀਟੇਸ਼ਨ ਦੇ ਬਾਰੇ ਉਹਨਾਂ ਨੂੰ ਪਤਾ ਸੀ, ਇਸ ਲਈ ਉਹ ਡਰ ਗਏ ਅਤੇ ਇਸ ਲਈ ਉਹਨਾਂ ਨੇ 4 February 1918 ਨੂੰ ਇਹ ਮਤਾ ਵਾਪਸ ਲੈ ਲਿਆ ਅਤੇ ਨਾਲ ਹੀ ਇਹ ਐਲਾਨ ਕੀਤਾ ਕਿ ਜੇਕਰ ਕੋਈ ਵੀ ਸਰੋਵਰ ਦੇ ਵਿੱਚ ਗੰਦਾ ਪਾਣੀ ਜਾਂ ਗੰਦ-ਮੰਦ ਪਾਵੇਗਾ ਤਾਂ ਉਸ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ। ਅਗਲੀ ਘਟਨਾ 4 ਫ਼ਰਵਰੀ 1952 ਦੀ ਹੈ। ਇਸ ਦਿਨ ਨਹਿਰੂ ਪੰਜਾਬ ਆਇਆ ਸੀ ਅਤੇ ਉਸ ਸਮੇਂ ਪੈਪਸੂ ਸੂਬਾ ਵੱਖਰੀ ਰਿਆਸਤ ਸੀ ਅਤੇ ਉੱਥੇ ਚੋਣਾਂ ਹੋ ਰਹੀਆਂ ਸਨ ਅਤੇ ਉਹ ਕਾਂਗਰਸ ਦੇ ਹੱਕ ਵਿੱਚ ਪ੍ਰਚਾਰ ਕਰਨ ਦੇ ਲਈ ਪੰਜਾਬ ਆਇਆ ਸੀ। ਜਦੋਂ ਉਹ ਆਪਣੀ ਤਕਰੀਰ ਕਰ ਰਿਹਾ ਸੀ ਤਾਂ ਨੌਜਵਾਨਾਂ ਨੇ ਉਸ ਨੂੰ ਘੇਰ ਲਿਆ ਅਤੇ ਪੰਜਾਬੀ ਸੂਬਾ ਜਿੰਦਾਬਾਦ ਦੇ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ। ਇਸ ਤੇ ਨਹਿਰੂ ਭੜਕ ਗਿਆ ਤੇ ਉਸਨੇ ਕਾਂਗਰਸ ਦਾ ਪ੍ਰਚਾਰ ਕਰਨ ਦੀ ਬਜਾਏ ਪੰਜਾਬੀ ਸੂਬੇ ਦੇ ਵਿਰੁੱਧ ਬੋਲਣਾ ਸ਼ੁਰੂ ਕਰ ਦਿੱਤਾ ਅਤੇ ਆਖਿਆ ਕਿ ਮੈਂ ਭਾਰਤ ਦੇ ਹੋਰ ਜ਼ਿਆਦਾ ਟੁਕੜੇ ਨਹੀਂ ਹੋਣ ਦੇਵਾਂਗਾ। ਅਗਲੀ ਘਟਨਾ 4 ਫ਼ਰਵਰੀ 1986 ਦੀ ਹੈ। ਇਸ ਦਿਨ ਨਕੋਦਰ ਵਿੱਚ ਅਗਨ ਭੇਟ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੇ ਸਬੰਧ ਵਿੱਚ ਚੱਲ ਰਹੇ ਮੁਜ਼ਾਹਰੇ ਦੇ ਦੌਰਾਨ ਪੁਲਿਸ ਨੇ ਲਾਠੀਚਾਰਜ ਕੀਤਾ ਤੇ ਸਿੱਧੀਆਂ ਗੋਲੀਆਂ ਮਾਰ ਕੇ ਚਾਰ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ। ਨਕਲੀ ਪੁਲਿਸ ਮੁਕਾਬਲਿਆਂ ਦੀਆਂ ਘਟਨਾਵਾਂ ਵਿੱਚ 4 ਫ਼ਰਵਰੀ 1990 ਨੂੰ ਪੁਲਿਸ ਨੇ ਸੁਖਦੇਵ Singh ਵਾਸੀ ਹਰੀਕੇ ਫਿਰੋਜ਼ਪੁਰ, ਗੁਰਦੀਪ Singh ਵਕੀਲ ਵਾਸੀ ਮਨਿਆਲਾ ਜ਼ਿਲ੍ਹਾ ਅੰਮ੍ਰਿਤਸਰ, ਗੁਰਨਾਮ Singh ਵਾਸੀ ਦੌਲਤਪੁਰ, ਕੁਲਵੰਤ Singh, ਸਤਨਾਮ Singh, ਮਨਜੀਤ Singh ਬੱਬਰ, ਰਣਜੀਤ Singh ਵਾਸੀ ਪਿੰਡ ਬੁੱਟਰ ਜ਼ਿਲ੍ਹਾ ਗੁਰਦਾਸਪੁਰ ਅਤੇ ਜਰਨੈਲ Singh ਜੌੜਾ ਨੂੰ ਨਕਲੀ ਪੁਲਿਸ ਮੁਕਾਬਲਿਆਂ ਵਿੱਚ ਸ਼ਹੀਦ ਕਰ ਦਿੱਤਾ। 4 ਫ਼ਰਵਰੀ 1991 ਨੂੰ ਪੁਲਿਸ ਨੇ ਹਰਨੇਕ Singh ਨੇਕੀ ਵਾਸੀ ਬੱਦੋਵਾਲੀ, ਅਵਤਾਰ Singh ਵਾਸੀ ਗੋਰਖਾ ਰੰਗੀਆਂ, ਮਹਿੰਦਰ Singh ਰਸੂਲਪੁਰਾ, ਤੀਰਥ Singh ਪੁੱਤਰ ਗਿਆਨ Singh ਵਾਸੀ ਹਰਪਾਲ ਖੁਰਦ, ਮੇਜਰ Singh ਚਹਿਲ ਵਾਸੀ ਭੀਖੀਵਿੰਡ, ਗੁਰਮੇਲ Singh ਗੇਜਾ ਵਾਸੀ ਮੱਠੀਵਾਲ, ਪ੍ਰੋਫੈਸਰ ਬਲਦੇਵ Singh, ਹਰਿੰਦਰਜੀਤ Singh ਬੰਟੂ, ਜਗੀਰ Singh ਵਾਸੀ ਦਿੱਲੀ ਧਾਲੀਵਾਲ ਸੋਹੀਆਂ, ਬਲਵਿੰਦਰ Singh ਬੌੜੀਆਂ ਸੈਣੀਆਂ, ਗੁਰਮੇਲ Singh ਮੌਲੀ ਵਾਸੀ ਭਈਆਂਵਾਲੀ ਅਤੇ ਮਨਜੀਤ Singh ਨੂੰ ਨਕਲੀ ਪੁਲਿਸ ਮੁਕਾਬਲਿਆਂ ਵਿੱਚ ਸ਼ਹੀਦ ਕਰ ਦਿੱਤਾ। 4 ਫ਼ਰਵਰੀ 1992 ਨੂੰ ਪੁਲਿਸ ਨੇ ਸੁਖਦੇਵ Singh ਪੁੱਤਰ ਮੰਗਲ Singh ਵਾਸੀ ਬਲੱਗਣ ਸਦਰ ਜ਼ਿਲ੍ਹਾ ਗੁਰਦਾਸਪੁਰ ਨੂੰ ਨਕਲੀ ਪੁਲਿਸ ਮੁਕਾਬਲੇ ਵਿੱਚ ਸ਼ਹੀਦ ਕਰ ਦਿੱਤਾ। 4 ਫ਼ਰਵਰੀ 1993 ਨੂੰ ਪੁਲਿਸ ਨੇ ਸੁਖਜੀਤ Singh ਵਾਸੀ ਰਾਜੋ ਮਾਜਰਾ ਜ਼ਿਲ੍ਹਾ ਸੰਗਰੂਰ ਅਤੇ ਮਨਿੰਦਰ ਤੇ ਰਜਿੰਦਰ ਨੂੰ ਨਕਲੀ ਪੁਲਿਸ ਮੁਕਾਬਲਿਆਂ ਵਿੱਚ ਸ਼ਹੀਦ ਕਰ ਦਿੱਤਾ। 4 ਫ਼ਰਵਰੀ 2012 ਨੂੰ ਸਰਦਾਰ ਪ੍ਰਕਾਸ਼ Singh ਬਾਦਲ ਨੇ ਸਿਰਸਾ ਸਾਧ ਉੱਤੇ ਚੱਲ ਰਹੇ ਕੇਸ ਨੂੰ ਜ਼ੋਰ ਪਾ ਕੇ ਵਾਪਸ ਕਰਵਾਉਣ ਦੀ ਕੋਸ਼ਿਸ਼ ਕੀਤੀ। ਸਿਰਸੇ ਵਾਲੇ ਸਾਧ ਉੱਤੇ ਗੁਰੂ ਗੋਬਿੰਦ Singh ਜੀ ਦਾ ਸਵਾਂਗ ਰਚਣ ਦਾ ਜੋ ਕੇਸ ਸੀ, ਉਸ ਕੇਸ ਵਿੱਚ ਪ੍ਰਕਾਸ਼ Singh ਬਾਦਲ ਨੇ 2014 ਵਿੱਚ ਕੋਸ਼ਿਸ਼ਾਂ ਕਰਕੇ ਆਪਣੇ ਸਿਆਸੀ ਫਾਇਦੇ ਦੇ ਲਈ ਇਸ ਕੇਸ ਦੀ ਸਹੀ ਢੰਗ ਨਾਲ ਜਾਂਚ ਨਹੀਂ ਹੋਣ ਦਿੱਤੀ ਅਤੇ ਸਿਰਸੇ ਵਾਲੇ ਸਾਧ ਨੂੰ ਇਸ ਕੇਸ ਵਿੱਚੋਂ ਬਰੀ ਕਰਵਾ ਦਿੱਤਾ। ਇਹ ਸਨ 4 ਫ਼ਰਵਰੀ ਵਾਲੇ ਦਿਨ ਇਤਿਹਾਸ ਵਿੱਚ ਵਾਪਰੀਆਂ ਕੁਝ ਮਹੱਤਵਪੂਰਨ ਘਟਨਾਵਾਂ ਅਤੇ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਦੇ ਲਈ ਜੁੜੇ ਰਹੋ ਤੁਹਾਡੇ ਆਪਣੇ ਚੈਨਲ Sikh Wikipedia ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।